ਅੱਗੇ ਲਿਆ, ਅੱਗੇ, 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 ਅੱਗੇ। ਉਹ ਰੋਕ ਲਾ। ਪਾ ਦੇ ਅੱਗੇ।
ਸਾਡੇ ਮਾਨਯੋਗ ਡਾਕਟਰ ਅਖਿਲ ਚੌਧਰੀ ਜੀ, IPS, SSP ਸ੍ਰੀ ਮੁਕਤਸਰ ਸਾਹਿਬ ਦੀ ਅਗਵਾਈ ਹੇਠ 15 ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਲੋਕਾਂ ਵਿੱਚ ਸਦਭਾਵਨਾ, ਭਰੋਸਾ ਅਤੇ ਸੁਰੱਖਿਆ ਦੀ ਭਾਵਨਾ ਨੂੰ ਬਰਕਰਾਰ ਰੱਖਣ ਲਈ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿੱਚ ਨਾਈਟ ਪੁਲਿਸਿੰਗ ਬਹੁਤ ਸਖਤਾਈ ਨਾਲ ਲਾਗੂ ਕੀਤੀ ਜਾ ਰਹੀ ਹੈ। ਤਾਂ ਸਾਡੀ ਨਾਈਟ ਪੁਲਿਸਿੰਗ ਦਾ ਏਮ ਇਹ ਹੈ ਵੀ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਬਰਕਰਾਰ ਰਹੇ ਤੇ ਲਾਅ ਐਂਡ ਆਰਡਰ ਮੇਨਟੇਨ ਰਹੇ ਤੇ ਜਿਹੜੇ ਗੈਰ ਕਾਨੂੰਨੀ ਗਤੀਵਿਧੀ ਕਰਦੇ ਆ ਜਾਂ ਅਸਮਾਜਿਕ ਤੱਤ ਨੇ, ਉਹਨਾਂ ਨੂੰ ਸਖਤ ਸੁਨੇਹਾ ਜਾਵੇ ਕਿ ਜਿਹੜੀ ਪੁਲਿਸ ਹੈ ਉਹ ਹਮੇਸ਼ਾ ਸੁਰੱਖਿਆ ਲਈ ਤੈਨਾਤ ਤੇ ਸੁਚੇਤ ਹੈ। ਤੇ ਜਿਹੜੇ ਵੀ ਗੈਰ ਕਾਨੂੰਨੀ ਸਮਾਜਿਕ ਤੱਤ ਨੇ, ਲੋਕਾਂ ਨੂੰ ਇਹੀ ਅਪੀਲ ਹੈ ਕਿ ਉਹ ਸਾਨੂੰ ਉਹਨਾਂ ਬਾਰੇ ਤੁਰੰਤ ਸੂਚਨਾ ਦੇਣ ਤੇ ਤਾਂ ਜੋ ਅਸੀਂ ਉਹਨਾਂ ਤੇ ਕਾਬੂ ਪਾ ਸਕੀਏ। ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਅਪੀਲ ਹੈ ਕਿ ਉਹ ਕਾਨੂੰਨ ਦੀ ਪਾਲਣਾ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ। That's all.